ਦੋਸਤੋ, Shambhu border ਤੇ ਮੌਜੂਦ ਆ। ਸਾਡੇ ਨਾਲ ਸਰਦਾਰ ਸਾਹਿਬ ਨੇ ਇੱਕ drone ਲੈ ਕੇ ਆਏ ਆ। ਤਾਂ ਪਹਿਲਾਂ drone ਦੀਆਂ ਤਸਵੀਰਾਂ ਦੇਖੋ ਤੁਸੀਂ। ਇਹ drone ਹੈ। ਭਾਜੀ, ਇਹ drone ਲੈ ਕੇ ਆਏ ਤੁਸੀਂ, ਪਹਿਲਾਂ ਤੋਂ ਤੁਸੀਂ ਕਿੱਥੋਂ ਆਏ, ਸਾਨੂੰ ਦੱਸੋ।
ਮੈਂ ਇੰਦਰਜੀਤ ਸਿੰਘ ਮਲੇਰਕੋਟਲਾ ਤੋਂ ਆਇਆ ਜੀ।
ਜੀ, ਇਹ drone ਲੈ ਕੇ ਆਏ ਤੁਸੀਂ, ਇਹ ਅੰਦੋਲਨ 'ਚ drone ਦਾ ਕੀ ਕੰਮ ਹੈ?
drone ਦੀ ਕਹਿੰਦੇ ਸਾਨੂੰ ਲੋੜ ਪਈ ਹੈ।
ਜੀ।
ਸਾਡੇ ਸੱਦਾ ਹੋਇਆ, ਜੋ ਹਰਿਆਣਾ ਗੌਰਮੈਂਟ ਆ, ਉਹ drone ਦੇ ਨਾਲ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੀ ਹੈ। ਉਹ drone ਨੂੰ ਅਸੀਂ ਡੈਮੇਜ ਕਰਨ ਲਈ, ਮੇਨ ਪਰਪਸ ਉਹ drone ਨੂੰ ਡੈਮੇਜ ਕਰਨਾ ਸੀ, ਜਿਹਦੇ ਨਾਲ ਸਾਡੇ ਭਰਾ ਬਹੁਤ ਜ਼ਿਆਦਾ ਜ਼ਖਮੀ ਹੋਇਆ, 100 ਦੇ ਆਸ-ਪਾਸ ਐਡਮਿਟ ਹੈ ਹਸਪੀਟਲ ਦੇ ਵਿੱਚ ਅੱਜ ਤੱਕ। ਅੱਜ ਥਰਡ ਡੇ ਆ। ਕੱਲ੍ਹ ਵੀ ਜੁਗਾੜ ਲਾਇਆ ਕੋਈ, ਕੱਲ੍ਹ ਅਸੀਂ ਪਤੰਗ ਚੜਾਇਆ ਡੋਰ ਨਾਲ, ਉਹਨਾਂ ਦਾ drone ਡੈਮੇਜ ਕੀਤਾ, ਪਰ ਉਹਦੇ ਵਿੱਚ ਸਾਨੂੰ ਦਿੱਕਤਾਂ ਆਈਆਂ। ਜੋ ਕੱਲ੍ਹ ਦਿੱਕਤਾਂ ਆਈਆਂ, ਅੱਜ ਉਹ ਦਿੱਕਤਾਂ ਨੂੰ ਕਵਰ ਕੀਤਾ ਅਸੀਂ, ਕਿਉਂਕਿ ਕਾਈਟ ਇੱਕ ਜਿੱਧਰ ਨੂੰ ਹਵਾ ਦਾ ਵਹਾਅ ਹੁੰਦਾ, ਉੱਧਰ ਨੂੰ ਚੜ੍ਹ ਸਕਦਾ ਹੈ।
ਜੀ।
ਉਹ ਆਪਣੀ ਲੋਕੇਸ਼ਨ ਚੇਂਜ ਨਹੀਂ ਕਰ ਸਕਦਾ, ਸਾਈਡ ਚੇਂਜ ਨਹੀਂ ਕਰ ਸਕਦਾ। ਇਹਨੂੰ ਕਿਤੇ ਅਪ ਡਾਊਨ, ਲੈਫਟ ਰਾਈਟ ਜਿੱਥੇ ਮਰਜ਼ੀ ਲੈ ਜਾਓ, ਇਹਦਾ ਮਤਲਬ ਉਹਦੇ ਨਾਲ ਜ਼ਿਆਦਾ ਅਪਗ੍ਰੇਡ ਆ।
ਭਾਜੀ, ਇਹ ਖਿਆਲ ਕਿਵੇਂ ਆਇਆ ਤੁਹਾਡੇ ਮਨ ਦੇ ਵਿੱਚ ਵੀ drone ਲੈ ਕੇ ਜਾਣਾ ਚਾਹੀਦਾ ਹੈ?
ਖਿਆਲ ਜਦੋਂ ਕੁੱਟ ਪੈਂਦੀ ਆ, ਰੋਜ਼ ਕੁੱਟ ਖਾਂਦੇ ਆ ਇੱਥੇ, ਅੱਥਰੂ ਗੈਸ ਦੇ ਗੋਲੇ ਖਾਂਦੇ ਆ, ਦਿਮਾਗ ਰਾਤ ਨੂੰ ਨੀਂਦ ਨਹੀਂ ਆਉਂਦੀ, ਤਾਂ ਆਈਡੀਆ ਤਾਂ ਆਉਣਾ ਹੀ ਆਉਣਾ, ਕਿਉਂਕਿ ਹੁਣ ਅਸੀਂ ਕਿਸਾਨ ਕਿਸਾਨ ਨਹੀਂ ਰਹੇ, ਅਸੀਂ ਹੁਣ ਇੰਜੀਨੀਅਰ ਬਣ ਚੁੱਕੇ ਹਾਂ।
ਜੀ। ਜੀ।
ਕਿਸਾਨ ਦੇ ਪੁੱਤ ਨਾਲ ਨਾਲ ਅਸੀਂ ਇੰਜੀਨੀਅਰ ਵੀ ਹਾਂ ਹੁਣ, ਕਿਉਂ ਮੈਂ ਖੁਦ ਮਕੈਨੀਕਲ ਇੰਜੀਨੀਅਰ ਹਾਂ।
ਠੀਕ ਹੈ। ਠੀਕ ਹੈ, ਤਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਕਾਢ ਆਈ।
ਬਿਲਕੁਲ ਜੀ।
ਇੱਕ ਗੱਲ ਹੈ ਵੀ ਇਹ drone ਥੋੜਾ ਛੋਟਾ ਹੈ, ਉਹ drone ਥੋੜਾ ਵੱਡਾ ਹੈ, ਕਿਵੇਂ ਉਹਨੂੰ ਟੈਕਲ ਕਰੂਗਾ, ਕਿਵੇਂ ਵਰਕ ਕਰੂਗਾ ਇਹ?
ਜਿੱਦਾਂ ਕਹਿੰਦੇ ਹੁੰਦੇ ਨੇ, ਜਹਾਜ਼ ਬਹੁਤ ਵੱਡਾ ਹੁੰਦਾ, ਜੇ ਉਹਦੇ ਪਰ ਨੇ, ਉਹਦੇ ਪਰਾਂ ਵਿੱਚ ਕੋਈ ਜਾਨਵਰ ਫਸ ਜਾਵੇ ਤਾਂ ਉਹਨੂੰ ਡੈਮੇਜ ਕਰ ਦਿੰਦਾ।
ਬਿਲਕੁਲ।
ਜਹਾਜ਼ ਤਾਂ ਬਹੁਤ ਵੱਡਾ, ਬੈਲੈਂਸ ਅਨਬੈਲੈਂਸ ਹੋ ਜਾਂਦਾ ਉਹ।
ਬੈਲੈਂਸ ਵਿਗੜ ਜਾਂਦਾ ਹੈ। ਹੂੰ ਹੂੰ ਹੂੰ
ਜਹਾਜ਼ ਤਾਂ ਬਹੁਤ ਵੱਡਾ ਹੁੰਦਾ, ਪੰਛੀ ਛੋਟਾ ਜਿਹਾ ਹੁੰਦਾ। ਉਹ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸਾਡਾ ਮੇਨ ਕੰਮ ਉਹਨੂੰ ਕ੍ਰੈਸ਼ ਕਰਨਾ ਹੈ, ਉਹਦੇ ਵਿੱਚ ਜਾ ਕੇ ਮਾਰਨਾ। ਜਦੋਂ ਉਹਦੇ ਵਿੱਚ ਵੱਜਿਆ, ਉਹਦੇ ਪਰਾਂ ਨੇ ਬਿਲਕੁਲ, ਪਰ ਬਹੁਤ ਹਲਕੇ ਹੁੰਦੇ ਆ ਇਹਦੇ।
ਹੂੰ ਜੀ।
ਜਿੱਡਾ ਮਰਜ਼ੀ drone ਹੈ, ਪਰ ਬਹੁਤ ਹੀ ਲਾਈਟ ਹੁੰਦੇ ਆ, ਵੇਟ ਹੀ ਲਾਈਟ ਹੁੰਦੇ ਆ, ਵੈਸੇ ਵੀ ਲਾਈਟ ਹੁੰਦੇ ਆ।
ਹੂੰ
ਜੇ ਉਹਦੇ ਵਿੱਚ ਮਾਰਾਂਗੇ, ਇਹਦੇ ਵਿੱਚ ਘਸੋਵਾਂਗੇ ਮਤਲਬ, ਤਾਂ ਉਹਦੇ ਵਿੱਚ ਉਹਦੇ ਪਰ ਦਾ ਅਨਬੈਲੈਂਸ ਹੋ ਜਾਣਾ।
ਹੂੰ ਹੂੰ ਠੀਕ ਹੈ।
ਸਾਡਾ ਕੰਮ ਅਨਬੈਲੈਂਸ ਕਰਨਾ। ਜਦੋਂ ਅਨਬੈਲੈਂਸ ਹੋ ਗਿਆ, ਉਹਨੇ ਨੀਚੇ ਗਿਰ ਜਾਣਾ।
ਹੂੰ
ਇਹ ਵੀ ਵਨ ਟਾਈਮ ਲਈ ਹੈ, ਉਹ ਵੀ ਡੈਮੇਜ ਹੋ ਜੂ, ਇਹ ਵੀ ਡੈਮੇਜ ਹੋ ਜੂ, ਦੋਨੋਂ ਡੈਮੇਜ ਹੋ ਜਾਣੇ,
ਮਤਲਬ ਅਗਰ ਉਨ ਦੋਨਾਂ ਦੀ ਟੱਕਰ ਹੁੰਦੀ ਹੈ ਤਾਂ ਇੱਕ ਟਾਈਮ 'ਚ ਦੋਨੇ ਵੇਸਟ ਹੋ ਜਾਣ।
ਦੋਨੋਂ ਵੇਸਟ ਹੋਣਗੇ।
ਠੀਕ ਹੈ, ਇਹਦੀ ਕੀਮਤ ਕਿੰਨੀ ਹੈ ਜੀ?
ਇਹ 10,000।
10,000 ਰੁਪਏ ਦਾ ਤੁਸੀਂ drone ਲੈ ਕੇ ਆਏ, ਤੁਹਾਡੀ ਜਥੇਬੰਦੀ ਜਾਂ ਜੋ ਵੀ ਤੁਸੀਂ ਸਾਰੇ ਹੈ, ਇਹ ਵਨ ਟਾਈਮ ਦੇ ਵਿੱਚ ਮਤਲਬ ਉਹ drone ਨੂੰ ਵੀ ਖਤਮ ਕਰ ਦੂਗਾ, ਖੁਦ ਵੀ ਹੋ ਜਾਊਗਾ।
ਜੀ ਜੀ, ਬਿਲਕੁਲ ਜੀ। ਉਹ 5 ਲੱਖ ਦਾ ਖਤਮ ਹੋ, ਸਾਡਾ 10,000 ਦਾ ਖਤਮ ਹੋ, ਕੋਈ ਗੱਲ ਨਹੀਂ।
ਠੀਕ ਹੈ। ਹੂੰ
ਕਿਸਾਨ ਭਰਾ ਸਾਰੇ ਅਸੀਂ ਨਾਲ ਆ, ਹੋਰ ਬੜੇ ਆ ਜਾਣਗੇ ਤੇ ਸਾਡੇ ਸੱਦਾ ਕਰਨਗੇ, ਕੋਈ ਹੋਰ ਜੁਗਾੜ ਲਾਵਾਂਗੇ, ਕੋਈ ਗੱਲ ਨਹੀਂ।
ਹੂੰ ਡਟੇ ਹੋਏ ਆ, ਜੋਸ਼ ਪੂਰਾ ਹੈ।
ਬਿਲਕੁਲ ਪੂਰਾ ਜੋਸ਼ ਆ ਜੀ।
ਠੀਕ ਹੈ, ਕਿਸਾਨ ਨੇ ਜੋ ਕਿ drone ਲੈ ਕੇ ਆਏ ਨੇ, ਇਹਨਾਂ ਦੇ ਦਿਮਾਗ ਦੇ ਵਿੱਚ ਕਹਿੰਦੇ ਲੋੜ ਕਾਢ ਦੀ ਮਾਂ ਹੈ, ਜਦੋਂ ਕੁੱਟ ਪੈਂਦੀ ਹੈ ਫਿਰ ਸਭ ਕੁਝ ਚੇਤੇ ਆਉਂਦਾ ਵੀ ਕਿਵੇਂ ਕਿਸ ਤਰ੍ਹਾਂ ਕਿਸੇ ਨੂੰ ਟੈਕਲ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ drone ਦੀਆਂ। ਧੰਨਵਾਦ।